ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਅਸੀਂ ਪਹੁੰਚੇ ਸੀ ਸਾਡੇ ਬਜ਼ੁਰਗਾਂ ਕੋਲੇ ਜੀ ਪਿੰਡ ਮਹਿਰੋਂ। ਤੇ ਮਹਿਰੋਂ ਪਿੰਡ ਨਾਲ ਆਪਣਾ ਪੁਰਾਣਾ ਨਾਤਾ ਵੀ ਹੈ, ਬਾਈ ਹਰਦੀਪ ਦਾ ਵੀ ਸਾਡੇ ਨਾਲ ਰਿਹਾ। ਉਦੋਂ ਪਹਿਲਾਂ ਸਾਡੇ ਉਸਤਾਦ ਸੀਰਾ ਜੀ, ਜਦੋਂ ਮੈਂ ਬੰਬਿਓਂ ਆਇਆ ਸੀ ਟਰੱਕਾਂ ਤੋਂ, ਤੇ ਪਹਿਲਾ ਗੇੜਾ ਜਿਹੜਾ ਮੈਂ ਟਰੱਕ ਤੇ ਸੀਰੇ ਨਾਲ ਲਾਇਆ ਸੀ ਗੁਹਾਟੀ ਨੂੰ। ਯਾਦ ਹੈ ਸੀਰਾ ਤੇਰੇ, ਹਨਾ? ਸੇਠ ਦੀ ਗੱਡੀ ਹੁੰਦੀ ਸੀ ਆਪਣੀ, ਉਹਦਾ ਨੰਬਰ ਕਿੰਨਾ ਹੁੰਦਾ ਸੀ?
2397।
2397। ਬਾਈ ਰੋਡੇ ਦੀ ਗੱਡੀ ਹੁੰਦੀ ਸੀ, ਹਨਾ? 2397। ਬੂਟੇ ਹੁਣੀ ਹੁੰਦੇ ਸੀ, ਆਤਮਾ ਹੁੰਦਾ ਸੀ। ਉਦੋਂ ਯੂਨੀਅਨ ਹੁੰਦੀ ਸੀ ਮੋਗੇ ਅੰਦਰ। ਉਦੋਂ ਜੋਗਿੰਦਰ ਸਿੰਘ ਦਾ ਬੁੱਤ ਲੱਗਿਆ ਹੁੰਦਾ ਸੀ ਮੋਗੇ ਚੌਂਕ 'ਚ, ਹਨਾ? ਫਿਰ ਫੌਜੀਆਂ ਨੇ ਗੱਡੀ ਚੜ੍ਹਾਤੀ ਸੀ, ਹਨਾ? ਉਹ ਕਹਿੰਦੇ ਨਕਸ਼ੇ 'ਚ ਹੈ ਨਹੀਂ ਬੁੱਤ, ਸਿੱਧੀ ਚੜ੍ਹਾਤੀ ਉੱਤੇ ਚੌਂਕ 'ਚ ਖੜ੍ਹੇ। ਆਪਦੀ ਗਲਤੀ ਨਿਕਲੀ ਵੀ ਅਸੀਂ ਵੇਖਿਆ ਨਹੀਂ, ਕਹਿੰਦੇ ਨਕਸ਼ੇ 'ਚ ਹੈ ਨਹੀਂ, ਇਹ ਕਿੱਥੋਂ ਆਇਆ? ਮੁੜ ਕੇ ਬੁੱਤ ਵੀ ਲੈ ਕੇ ਲਾਹ ਕੇ ਉਹ ਉੱਧਰ, ਹਨਾ? ਹਾਂ, ਬੱਤੀਆਂ ਲੱਗ ਗਈਆਂ। ਉਦੋਂ ਯਾਦ ਸੀ ਕਿਤੇ ਤੇ ਲਾਈਟਾਂ ਲੱਗਣਗੀਆਂ ਇੱਥੇ, ਐਂ ਹੋਊਗਾ ਨਾ। ਅਸੀਂ ਫਿਰਦੇ ਹੁੰਦੇ ਸੀ, ਮੋਗਾ ਛੋਟਾ ਜਿਹਾ ਹੁੰਦਾ ਸੀ ਤੇ ਬਾਹਰ ਤਾਂ ਕੁਛ ਨਹੀਂ ਸੀਗਾ, ਅੰਦਰ ਜੇ ਬਾਜ਼ਾਰ ਹੁੰਦਾ ਸੀਗਾ। ਪਰ ਤਾਂ ਆਪਣੇ ਟਰੱਕ ਤਾਂ ਚੌਂਕ 'ਚ ਖੜ੍ਹੇ ਹੁੰਦੇ ਸੀ ਬੱਸ ਸਟੈਂਡ ਕੋਲੇ। ਕੋਈ ਵੇਲਾਂ ਪਈਆਂ ਹੁੰਦੀਆਂ ਸੀ, ਰੰਮੀ ਕਾ ਘਰ ਹੁੰਦਾ ਸੀ ਉੱਥੇ, ਹਨਾ? ਤੇ ਦਹੀਂ ਚੂਰੇ ਵਾਲੇ ਖੱਡੇ ਮੰਨੇ ਹੁੰਦੇ ਸੀ ਉਦੋਂ ਬਿਹਾਰ 'ਚ। ਤੇ ਅਸੀਂ ਵੇਖ ਲਾ ਬਿਹਾਰ 'ਚ ਵੜ ਗਏ ਤੇ ਮੈਂ ਕਹਿੰਦਾ ਯਾਰ ਚਾਹ ਪੱਤੀ ਭਰੀ ਸੀ ਆਪਣੀ, ਹਨਾ? ਚਾਹ ਪੱਤੀ ਭਰੀ ਸਾਡੀ ਤੇ ਐਂ ਗੱਡੀ ਜਾਵੇ। ਮੈਂ ਥੱਲੇ ਬੈਠਾ ਐਂ ਝਾਕਾਂ ਸੀਰੇ ਵੱਲ। ਸੀਰਾ ਮੈਨੂੰ ਕਹਿੰਦਾ, ਕਰਾ ਲਿਆ, ਚੱਕ ਲਓ, ਚੱਕ ਲਓ। ਮੈਂ ਕਿਹਾ, ਕਿਵੇਂ ਕਰਾਏਗਾ? ਕਹਿੰਦਾ, ਰੇਸ ਤੋਂ ਪੈਰ ਹੀ ਚੱਕਣੇ ਤਾਂ ਆ ਗਈ ਲੈ। ਮੈਂ ਕਿਹਾ, ਰਹਿਣ ਦੇ, ਅੱਧੀ ਤਾਂ ਪਲਟੀ ਆ, ਅੱਧੀ ਹੀ ਰਹਿੰਦੀ ਆ, ਇੰਨਾ ਕੁ ਰਹਿ ਗਿਆ ਫਰਕ ਧਰਤੀ ਨਾਲੋਂ। ਮੈਂ ਕਿਹਾ ਨਾਲ ਹੀ ਲੱਗਣਾ ਆ ਕੇ, ਜਾਂ ਮੈਨੂੰ ਤਾਰ ਦੇ ਭਰਾਵਾ ਜੇ ਕਰਾਉਣੀ। ਮੈਂ ਕਿਹਾ ਨਾ ਜੇ ਕੋਈ ਚਾਹ, ਉਦੋਂ ਐਂ ਮਿਲਦੀਆਂ ਸੀ ਗੱਡੀਆਂ ਪਲਟੀਆਂ ਸਾਨੂੰ, ਇੱਕ ਇੱਥੇ ਪਈ ਆ, ਇੱਕ ਉਹ ਉੱਥੇ ਪਈ ਆ, ਇੱਕ ਉਹ ਉੱਥੇ ਪਈ ਆ, ਗਾਂਹ ਪਲਟੀਆਂ ਐਂ ਮਿਲਦੀਆਂ ਸੀ ਪਲਟੀਆਂ ਗੱਡੀਆਂ। ਕਰਮਾਂ ਸੇਤੀ ਆਉਂਦੀਆਂ ਸੀ ਗੱਡੀਆਂ ਉਦੋਂ ਬਿਹਾਰ ਚੋਂ ਬਈ। ਉਦੋਂ ਲੈਂਦੇ ਹੁੰਦੇ ਸੀ ਟੋਲ ਟੈਕਸ ਪਿੰਡਾਂ ਵਾਲੇ, ਹਰੇਕ ਪਿੰਡ ਦਾ ਬੈਰੀਗੇਟ ਲਾਇਆ ਹੁੰਦਾ ਸੀ ਬਾਪੂ ਇਹਨਾਂ ਦਾ, ਭਈਆਂ ਦਾ। ਆਪਾਂ ਨੂੰ ਲੰਘਣ ਨਹੀਂ ਦਿੰਦੇ ਸੀ, ਪੈਸੇ ਲੈ ਕੇ ਲੰਘਣ ਦਿੰਦੇ ਸੀ ਸਾਨੂੰ, ਕਹਿੰਦੇ ਪੈਸੇ ਦਿਓ ਫੇਰ ਜਾਓ। ਚੰਦਾ ਲੈਂਦੇ ਸੀ ਪਿੰਡ ਵਿੱਚ ਦੀ ਲੰਘਣ ਦਾ, ਵੀ ਸਾਡੇ ਪਿੰਡ ਦੀ ਸੜਕ ਤੋੜਦੇ ਆ ਤੁਸੀਂ। ਇੰਨੀ ਦਾਦਾਗਿਰੀ ਸੀ ਇਹਨਾਂ ਦਾ। ਲਾਈਟਾਂ ਵੀ ਹੈ ਨਹੀਂ ਸੀ ਬਿਹਾਰ ਚ ਉਦੋਂ। ਉਦੋਂ ਆਪਣੇ ਆ ਕੇ ਟਾਈਮ ਪਾਸ ਹੁੰਦਾ ਸੀ ਇਹਨਾਂ ਦਾ, ਉੱਥੇ ਕੁਛ ਨਹੀਂ ਸੀ ਇਹਨਾਂ ਕੋਲੇ। ਅਸੀਂ ਲੋਕਾਂ ਨੇ ਇਹਨਾਂ ਦੀਆਂ ਵੋਟਾਂ ਬਣਾ ਬਣਾ ਕੇ ਘਰਾਂ 'ਚ ਰੱਖ ਲਏ ਯਾਰ। ਸਫਾ ਹੀ ਪੱਟ ਲਈ ਪੰਜਾਬ ਦੀ ਅਸੀਂ ਯਾਰ ਇਹਨਾਂ ਨੂੰ ਲਿਆ ਕੇ ਯਾਰ, ਪੰਜਾਬ ਦਾ ਨਕਸ਼ਾ ਹੀ ਬਦਲ ਲਿਆ ਯਾਰ।
ਤੇ ਇਹ ਜੇ ਸਾਡੀ ਗੱਡੀ ਪਲਟ ਵੀ ਗਈ ਹੈ ਕਿਤੇ ਸੁੱਕ ਪੱਕੇ 'ਚ, ਤੇ ਦਿਨੇ ਆ ਕੇ ਰੌਲਾ ਪਾ ਲੈਂਦੇ ਸੀ ਵੀ ਇੱਥੇ ਜੇ ਸਵੇਰੇ 4 ਵਜੇ ਪਲਟਦੀ ਤੇ ਸਾਡੇ ਤੇ ਇੱਥੇ ਟੱਟੀ ਬੈਠੇ ਹੁੰਦੇ ਆ, ਉਹ ਥੱਲੇ ਆ ਜਾਣੇ ਸੀ, ਉਹ ਮਰ ਜਾਂਦੇ, ਦੱਸ ਕਿੱਡਾ ਨੁਕਸਾਨ ਕਰਤਾ ਸੀ ਤੁਸੀਂ ਤਾਂ ਯਾਰ। ਲੈ ਇੱਥੋਂ ਡਰਾਈਵਰ ਨੂੰ ਕੁੱਟਣ ਲੱਗ ਜਾਂਦੇ ਸੀ ਵੀ ਇੱਥੇ ਹੀ ਟੱਟੀ ਬੈਠੇ ਹੁੰਦੇ, ਜਿੱਥੇ ਤੂੰ ਗੱਡੀ ਮੂਧੀ ਮਾਰਤੀ ਲਿਆ ਕੇ ਖਸਮਾ। ਪੈਸੇ ਦੇ ਕੇ ਜਾਨ ਛੁਡਾਉਣੀ, ਨਾ ਕੋਈ ਥੱਲੇ ਆਇਆ ਨਾ ਕਰਿਆ। ਤੇ ਜੇ ਮੁਰਗੀ ਥੱਲੇ ਆ ਵੀ ਗਈ, ਫਿਰ ਮੁਰਗੀ ਦਾ ਹਿਸਾਬ ਲਾਉਣਾ ਹੈ। ਠੀਕ ਹੈ ਵੀ ਇਹ ਦੋ ਆਂਡੇ ਦਿੰਦੀ ਹੈ ਰੋਜ਼, ਇਹਨੇ ਮਹੀਨੇ ਦੇ ਇੰਨੇ ਆਂਡੇ ਦੇਣੇ ਸੀ। ਕਾਪੀਆਂ ਲੈ ਕੇ ਬਹਿ ਜਾਂਦੇ ਬਿਹਾਰੀ ਨਾਲ, ਹਾਂ ਇਤਨਾ ਹੋ ਗਿਆ ਭਾਈ, ਹਾਂ ਇੰਨੇ ਤੇ ਇੰਨੇ ਬੱਚੇ ਕੱਢ ਲਓ ਜੀ, ਇੰਨੇ ਉਹਨਾਂ ਚੋਂ ਕੁੱਕੜ ਕੱਢ ਦਿਓ, ਇੰਨੀਆਂ ਕੁਕੜੀਆਂ ਹੋਰ ਆ ਗਈਆਂ, ਉਹਨਾਂ ਨੇ ਇੰਨੇ ਆਂਡੇ ਦਿੱਤੇ, ਇੰਨਾ ਪੋਲਟਰੀ ਫਾਰਮ ਦੇ ਪੈਸੇ ਪਾ ਦਿੰਦੇ ਸੀ ਬੰਦੇ ਨੂੰ ਇੱਕ ਮੁਰਗੀ ਮਰੀ ਤੋਂ। ਉਹਦੇ ਜਿੰਨੇ ਮਰਜ਼ੀ ਬੱਚੇ ਕੱਢੀ ਚੱਲੋ ਬੈਠੇ, ਕਾਪੀ ਤੇ ਹੀ ਕੱਢਣੀ ਹੈ, ਕਿਹੜਾ ਜ਼ੋਰ ਲੱਗਣਾ। ਸਵਾਦ ਤਾਂ ਉਦੋਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਇੱਕ ਵੀ ਬੱਚਾ ਦੇ ਕੇ ਦਿਖਾਓ ਫੇਰ ਆ। ਤੁਸੀਂ ਪੈਸੇ ਊਂ ਹੀ ਲਈ ਜਾਂਦੇ ਯਾਰ, ਗਾਂ ਅਵਾਰਾ ਫਿਰਦੀ ਆ, ਗੱਡੀ 'ਚ ਵੱਜ ਗਈ, ਮਗਰੋਂ ਕਹਿਣਾ ਸਾਡੀ ਆ, ਰੱਖ ਪੈਸੇ। ਤੇ ਜੇ ਫਿਰਦੀ ਆ ਤਾਂ ਕਿਸੇ ਦੀ ਨਹੀਂ ਉਹ, ਜੇ ਮਰ ਗਈ ਤਾਂ ਸਾਰਿਆਂ ਦੀ ਆ ਉਹ। ਐਡੇ ਕੁੱਤੇ ਲੋਕ ਸੀ ਇਹ। ਤੇ ਜੇ ਕਦੇ ਕੋਈ ਸਾਡੀ ਗੱਡੀ ਥੱਲੇ ਕੁੜੀ ਆ ਗਈ, ਪੁੱਛ ਇਹਨੂੰ ਪੂਰਨੀਏ, ਪੂਰਨੀਏ ਕੁੜੀ ਆ ਗਈ ਤੇ ਸਾਡੇ ਮਾਮੇ ਦਾ ਮੁੰਡਾ ਹੀ ਸੀਗਾ, ਭੂਆ ਦਾ ਮੁੰਡਾ ਸਾਡੀ ਦਾ ਮਨਜੀਤਾ, ਉਹ ਮੈਨੂੰ ਕਹਿੰਦਾ, "ਉੱਠ ਉੱਠ ਦੁਪਹਿਰਿਓਂ।" ਮੈਨੂੰ ਐਂ ਲੱਗਿਆ ਜਿਵੇਂ ਉਹ ਕਹਿੰਦਾ ਬੰਦਾ ਮਰ ਗਿਆ, ਮੈਨੂੰ ਐਂ ਲੱਗਿਆ ਜਿਵੇਂ ਕਹਿੰਦਾ ਬੰਦਾ ਤਾਂਹ ਚੜ੍ਹ ਗਿਆ। ਮੈਂ ਤੁਰੀ ਜਾਂਦੀ ਗੱਡੀ 'ਚ ਉੱਠ ਕੇ ਤਾਂਹ ਟੂਬ 'ਚ ਹੋ ਕੇ ਮੈਂ ਥੱਲੇ ਆ ਗਿਆ। ਮੈਂ ਕਿਹਾ, ਨਹੀਂ ਚੜ੍ਹਿਆ ਕੋਈ ਨਹੀਂ ਤਾਂਹ। ਮੈਨੂੰ ਕਹਿੰਦਾ, ਥੱਲੇ ਆ ਗਿਆ ਬੰਦਾ ਗੱਡੀ ਦੇ। ਭਰਾਵਾ, ਮੇਰੀਆਂ ਤਾਂ ਲੱਤਾਂ ਐ ਵੱਜਣ ਆਪ, ਮੈਂ ਕਿਹਾ ਮਾਰੇ ਗਏ ਬਈ। ਤੇ ਬਾਬਾ ਗੱਡੀਆਂ ਭਜਾ ਤੀਆਂ ਸਾਡੀਆਂ ਸਾਰੀਆਂ ਹੀ 95 ਨੰਬਰ, 92 95 ਦੋ ਸੀ ਹਨਾ, 99 95, ਸਾਰੀਆਂ 95, ਇੱਕੋ ਜਿਹੇ ਰੰਗ। ਉਹਨਾਂ ਨੇ ਜੀਪਾਂ ਲਾ ਲਈਆਂ ਮਗਰ ਬਈ, ਅਸੀਂ ਗੱਡੀ ਭਜਾਤੀ, ਸਾਰਿਆਂ ਨਾਲੋਂ ਮੂਹਰੇ ਅਸੀਂ। ਗੁਰੂਆ ਉਹ ਵੇਂਹਦੇ ਆਉਣ ਤੇ ਡਵਾਂਸਰ ਹੁੰਦਾ ਸੀ, ਲੱਕੜ ਦੇ ਪੁਲ ਰੱਖੇ ਵੇ ਹੁੰਦੇ ਸੀ। ਉਹ ਲੱਕੜ ਦੇ ਪੁਲ ਕੋਲੇ ਭੱਜ ਕੇ ਮੈਂ ਮੂਹਰੇ ਗਿਆ, ਬੁੜ੍ਹਾ ਸੀ ਇੱਕ ਜਗਰਾਉਂ ਦਾ। ਮੈਂ ਕਿਹਾ, ਬਾਪੂ, ਸਾਡੀ ਗੱਡੀ ਥੱਲੇ ਕੋਈ ਬੰਦਾ ਆ ਗਿਆ ਯਾਰ, ਸਾਨੂੰ ਬਚਾ ਲੈ ਯਾਰ, ਲੰਘ ਜਾਣ ਦੇ। ਉਹ ਕਹਿੰਦਾ, ਪੁੱਤ ਗੱਡੀ ਲਿਆ, ਕਿਉਂਕਿ ਇਹ ਕਹਿ ਆਉਂਦੀ ਸੀ, ਨਹੀਂ ਤਾਂ ਲੰਘਣ ਨਹੀਂ ਦੇਣੇ, ਉਹ ਤਾਂ ਆ ਗਏ ਸੀ। ਉਹਨੇ ਸਾਡੀ ਗੱਡੀ ਚੜ੍ਹਾ ਕੇ ਆਪਦੀ ਨਲਕੀ ਪੱਟਤੀ ਬਈ ਅਗਲੇ ਟਾਇਰ, ਮੇਰਾ ਤਾਂ ਟਾਇਰ ਪੈਂਚਰ ਹੋ ਗਿਆ, ਉੱਥੇ ਹੀ ਰੋਕਤੀ ਵਿਚਾਲੇ। ਉਹ ਕੁੱਟਿਆ ਉਹਨਾਂ ਨੇ।
ਤੇ ਉਦੋਂ ਨੂੰ ਅਸੀਂ ਉੱਡ ਗਏ ਸੀਗੇ ਉਹਦੇ ਦਾਲ ਕੋਲੇ ਹਨਾ, ਬਾਰਡਰ ਪਾਰ ਕਰ ਗਏ ਤੇਜੇ ਦੇ। ਤੇਜੇ ਹੁਣੀ ਆ ਗਏ ਬਾਰਡਰ ਤੇ, ਸਾਨੂੰ ਫਟਾਫਟ ਲੈ ਗਏ ਹੋਟਲ ਤੇ। ਉੱਥੇ ਜਾ ਕੇ ਬੁਰਕੀਆਂ ਕੱਢੀਆਂ ਏਡੀਆਂ ਏਡੀਆਂ ਮਾਸ ਦੀਆਂ ਸੀ, ਟਾਇਰਾਂ 'ਚੋਂ ਫਸੀਆਂ ਕਰ ਗਏ। ਤੇ ਜੇ ਕਿਤੇ ਉੱਥੇ ਹੱਥ ਆ ਜਾਂਦੇ ਉਹਨਾਂ ਦੇ ਬਾਬਾ, ਜਿਉਂਦਿਆਂ ਨੂੰ ਅੱਗ ਲਾ ਦਿੰਦੇ ਵਿੱਚੇ ਹੀ। ਬਖਸ਼ਦੇ ਨਹੀਂ ਸੀ ਕਿਸੇ ਨੂੰ ਵੀ, ਜਿਉਂਦੇ ਨੂੰ ਅੱਗ ਲਾਉਂਦੇ ਸੀ। ਜਿਹੜਾ ਕਹਿੰਦਾ ਬੰਦਾ ਕਹਿੰਦਾ ਵੀ ਸ਼ਹੀਦਾਂ 'ਚ ਤਾਕਤ ਨਹੀਂ, ਬਜ਼ੁਰਗੋ ਸ਼ਹੀਦਾਂ ਦੀ ਤਾਕਤ ਦੀ ਗੱਲ ਦੱਸਦਾ। ਸਭ ਤੋਂ ਪਹਿਲੇ ਸਿੰਘ ਸ਼ਹੀਦ ਹੋਏ ਆਪਣੇ ਮੋਗੇ 'ਚ, ਬੀਬੀ ਕਾਹਨ ਕੌਰ ਦੇ ਗੁਰਦੁਆਰੇ ਤੇ ਇੱਕ ਬੋਧੇ ਵਾਲੇ ਛੱਪੜ ਤੇ ਦੋ ਸਿੰਘ ਸ਼ਹੀਦ ਹੋਏ ਸੀ। ਇੱਕ ਜਿੱਤਪਾਲ ਦਾ ਸਰਪੰਚ ਸੀ ਉਹਨਾਂ 'ਚ। ਜਿਹੜਾ ਜਿੱਤਪਾਲ ਦਾ ਸਰਪੰਚ ਸੀ, ਉਹਦਾ ਭਰਾ ਸਾਡੇ ਨਾਲ ਟਰੱਕ ਚਲਾਉਂਦਾ ਸੀ ਬਈ। ਸੇਮ ਪੂਰਨੀਏ ਉਹਦੀ ਗੱਡੀ ਥੱਲੇ ਬੰਦਾ ਆ ਕੇ ਮਰ ਗਿਆ ਦੁਪਹਿਰਿਓਂ। ਤੇ ਬਾਬਾ ਕੋਈ ਨਾ ਉਹਦੇ ਨੇੜੇ ਲੱਗੇ, ਅੱਖਾਂ ਉਹਦੀਆਂ ਲਾਲ ਤੇ ਐਂ ਖੜਾ ਯਾਰ। ਅਸੀਂ ਕਹੀਏ ਭਾਜਾ ਵੀ ਪੈਣਗੇ ਬਾਜ਼ਾਰ 'ਚ, ਉਹ ਬੋਲੇ ਨਾ, ਐਂ ਝਾਕੀ ਜਾਵੇ ਖੜਾ। ਜਿਹਦੇ ਵੱਲ ਝਾਕੇ ਯਾਰ ਸਭ ਪਿੱਛੇ, ਜਿਹਦੇ ਵੱਲ ਝਾਕੇ ਸਭ ਪਿੱਛੇ ਯਾਰ। ਪੁਲਿਸ ਵਾਲੇ ਵੀ ਯਾਰ ਹੱਥ ਜੋੜ ਕੇ ਕਹਿੰਦੇ ਗਾੜੀ ਮੇ ਬੈਠੋ ਸਰਦਾਰ ਜੀ। ਗੱਡੀ 'ਚ ਬਿਠਾ ਕੇ ਮਿੰਨਤ ਨਾਲ ਥਾਣੇ ਲੈ ਕੇ ਗਏ ਉਹਨੂੰ। ਅਸੀਂ ਤਾਂ ਦੂਜੇ ਦਿਨ ਪੁੱਛਿਆ, ਮੈਂ ਕਿਹਾ ਤੈਨੂੰ ਕੀ ਹੋ ਗਿਆ ਸੀ ਓਏ, ਨਾ ਤੂੰ ਭੱਜਿਆ ਕੰਜਰ ਦਿਆ। ਕਹਿੰਦਾ ਬਾਈ ਮੇਰੇ 'ਚ ਮੇਰਾ ਭਰਾ ਆ ਗਿਆ ਸੀ ਉਦੋਂ, ਜਦੋਂ ਮੇਰੇ ਤੇ ਕੋਈ ਵੀ ਬਿਪਤਾ ਪੈ ਜੇ ਨਾ, ਉਦੋਂ ਮੇਰਾ ਭਰਾ ਆ ਜਾਂਦਾ। ਤੇ ਕਹਿੰਦਾ ਫੇਰ ਨਹੀਂ ਮੇਰੇ ਨੇੜੇ ਆਉਂਦਾ ਕੋਈ ਬਈ। ਸ਼ਹੀਦਾਂ 'ਚ ਇੰਨੀ ਤਾਕਤ ਹੈ, ਜਿਹੜਾ ਉਹ ਸ਼ਹੀਦ ਹੈ ਜਿਹੜਾ ਕਿਸੇ ਦੀ ਖਾਤਰ ਹੋਇਆ ਹਨਾ, ਤੇ ਇੰਨੀ ਤਾਕਤ ਰੱਖਦਾ ਉਹ। ਮਤਲਬ ਬਿਹਾਰ ਦਾ ਕੋਈ ਬੰਦਾ ਉਹਦੇ ਨੇੜੇ ਨਹੀਂ ਗਿਆ ਤੇ ਨਹੀਂ ਬਾਈ ਜੀ ਉੱਥੇ ਅੱਜ ਤੱਕ ਕੋਈ ਬਚਿਆ ਹੀ ਨਹੀਂ ਕੋਈ ਵੀ। ਫਿਰ ਹਾਂ, ਡਰਾਈਵਰ ਨਾਲ ਜਿਹੜੀ ਵਿਆਹ ਕਰਾਉਂਦੀ ਸੀ ਉਹ ਐ ਉਦੋਂ ਨਜ਼ਾਰੇ ਸੀਗੇ ਹਨਾ, ਫਿਰੋਜ਼ਾਬਾਦ ਦੀਆਂ ਚੂੜੀਆਂ, ਅਸੀਂ ਉੱਥੇ ਰੁਕਣਾ, ਗੁਰਗਾ ਬੰਗਾਂ, ਹੈਂ, ਕੋਈ ਹੋਰ ਲਟਰ ਫਟਰ ਡੋਰੀਆਂ ਕਾਂਟੇ ਨੇਪਾਲ ਚੋਂ ਹਨਾ, ਐਂ ਲਿਆਉਣਾ ਸਮਾਨ ਗੁਰੂਆ ਘਰ ਵਾਲੀਆਂ ਤੇ ਪੂਰਾ ਡੱਕ ਕੇ ਲਿਆਉਂਦੇ ਡਰਾਈਵਰ ਉੱਥੋਂ। ਫਿਰ ਪਿੰਡ ਨੂੰ ਮੋਟੀਆਂ ਮੋਟੀਆਂ ਚੱਪਲਾਂ ਆਸ ਗੁਆਂਢ ਨੂੰ ਸਾਰਿਆਂ ਨੂੰ ਪਾਉਂਦੇ ਹੁੰਦੇ, ਰੰਗ ਬਰੰਗੀਆਂ ਗੁਹਾਟੀ ਵਾਲੀਆਂ ਹਨਾ, ਨੇਪਾਲ ਵਾਲੀਆਂ ਆਉਂਦੀਆਂ ਸੀ। ਤੇ ਮੈਂ ਕਹਿੰਦਾ ਯਾਰ ਕਿਸੇ ਨੂੰ ਘੜੀ, ਕਿਸੇ ਨੂੰ ਕੈਮਰਾ, ਪਤਾ ਹੀ ਨਹੀਂ ਕੀ ਕੁਛ ਲਿਆਉਂਦੇ ਸੀ ਯਾਰ। ਆ ਜਿਹੜਾ ਪਾਈਨਐਪਲ ਕਹਿੰਦੇ ਆਪਾਂ ਅਨਾਨਾਸ ਆ ਜਿਹੜਾ, ਆਪਣੇ ਤਾਂ ਜੂਸ 'ਚ ਇੰਨਾ ਕੁ ਪਾਉਂਦੇ ਆ ਤੇ ਅਸੀਂ ਤਾਂ ਉੱਥੇ ਜੂਸ ਪੀ ਜਾਂਦੇ ਸੀ। ਚਾਰ ਚਾਰ ਜੱਗ ਤੇ ਟੂਲ ਭਰ ਲੈਂਦੇ ਸੀਗੇ, ਰੁਪਈਏ ਦੇ 5-6 ਮਿਲਦੇ ਹੁੰਦੇ ਸੀ। ਟੂਲ 'ਚ ਸਿੱਟ ਲੈਣੇ, ਛਿੱਲੀ ਜਾਣੇ, ਖਾਈ ਜਾਣੇ। ਚਾਹ ਪੱਤੀ ਉੱਥੋਂ ਲੈ ਕੇ ਆਉਣੀ ਅਸੀਂ, 70 ਰੁਪਈਏ 75 ਰੁਪਈਏ ਕਿੱਲੋ ਤੋਂ ਸਟਾਰਟ ਹੋ ਜਾਂਦੀ ਹੁੰਦੀ ਸੀ। ਅੱਜ ਵੀ 100-150 ਰੁਪਈਏ ਕਿੱਲੋ ਤੋਂ ਸਟਾਰਟ ਹੈ। ਤੇ ਇੱਕ ਚਾਹ ਪੱਤੀ ਉਸ ਟਾਈਮ ਮਿਲਦੀ ਹੁੰਦੀ ਸੀ 1200 ਨੂੰ ਕਿ 1300 ਨੂੰ ਕਿਲੋ ਉਦੋਂ। ਬਹੁਤ ਮਹਿੰਗੀ ਲੱਗਦੀ ਸੀ ਉਹ, ਤੇ ਉਹਦੇ 'ਚ ਦੁੱਧ ਨਹੀਂ ਪੈਂਦਾ ਸੀ। ਉਹ ਕਹਿੰਦੇ ਪਿੰਕ ਹੋ ਜਾਂਦੀ ਹੈ ਜੇ ਦੁੱਧ ਪਾ ਦੇ, ਪਿੰਕ ਗੁਲਾਬੀ। ਉਹ ਤਕੜੇ ਲੋਕ ਪੀਂਦੇ ਸੀਗੇ, ਜਿਹੜੇ ਮਤਲਬ ਕਿ ਅਫਸਰ ਲੋਕ ਐ। ਤੇ ਇਹਦਾ ਵੀ ਨਹੀਂ ਤਾਂ ਚਾਹ ਪੱਤੀ ਹੈ ਜਿਹੜੀ, ਇਹਨੂੰ ਵਾਕਈ ਚਮੜੇ ਦੀ ਪੁੱਠ ਦਿੱਤੀ ਜਾਂਦੀ ਹੈ। ਇਹ ਵੀ ਇੱਕ ਨਸ਼ੇ ਤੇ ਲਾਇਆ ਵਾ ਸਾਨੂੰ। ਅਸੀਂ ਪੀ ਜਾਂਦੇ ਆ, ਪੀਣ ਵਾਲੀ ਚੀਜ਼ ਨਹੀਂ ਹੈਗੀ। ਦੁੱਧ ਦਾ ਤੇ ਚਾਹ ਪੱਤੀ ਦਾ ਕੋਈ ਮੇਲ ਨਹੀਂ। ਇੱਕ ਇੰਡੀਆ, ਪਾਕਿਸਤਾਨ ਤੇ ਆਹ ਜਿਹੜੇ ਆਪਾਂ ਨੇੜੇ ਨੇੜੇ ਵਾਲੇ ਆਪਾਂ ਪੰਜ ਚਾਰ ਦੇਸ਼ ਆ ਜਿਹੜੇ ਆਪਾਂ ਚਾਹ ਪੱਤੀ ਆ, ਚਾਹ ਪੀਂਦੇ ਆ ਦੁੱਧ ਪਾ ਕੇ। ਬਾਕੀ ਸਾਰੇ ਲੋਕ ਜੇ ਚਾਹ ਪੀਂਦੇ ਆ ਤਾਂ ਕਾਲੀ ਪੀਂਦੇ ਆ। ਜੇ ਆਪਾਂ ਚਾਹ ਪੱਤੀ 'ਚ ਦੁੱਧ ਪਾ ਦਿੰਦੇ ਆ, ਇਹ ਜ਼ਹਿਰ ਬਣ ਜਾਂਦੀ ਆ। ਤੁਸੀਂ ਘਰਾਂ 'ਚ ਚਾਰ ਚੀਜ਼ਾਂ ਛੱਡ ਦਿਓ, ਇੱਕ ਖੰਡ, ਇੱਕ ਆਹ ਦੇਸੀ ਆ ਜਿਹੜਾ ਨੂਣ ਆ ਜਿਹੜਾ ਘਰਾਂ 'ਚ ਆਉਂਦਾ ਟਾਟਾ ਫਲਾਨਾ, ਇਹ ਡਲੇ ਵਾਲਾ ਵਰਤਣ ਲੱਗ ਜਾਓ। ਤੇ ਨੰਬਰ 2 ਤੇ ਆਹ ਚਾਹ ਛੱਡ ਦਿਓ ਦੁੱਧ ਵਾਲੀ, ਕਾਲੀ ਚਾਹ ਪੀਣ ਲੱਗ ਜਾਓ, ਤੁਸੀਂ ਘੋੜੇ ਵਰਗੇ ਆ ਭਾਈ, ਬਿਮਾਰੀ ਨੇੜੇ ਨਹੀਂ ਆਉਂਦੀ। ਹੁਣ ਆਪਾਂ ਮੇਨ ਲਾ ਲਓ ਜਾਂ ਡਿਸਕਵਰੀ 'ਚ ਦਿਖਾਉਂਦੇ ਆ, ਜੰਗਲ 'ਚ ਫਿਰਦੀਆਂ ਮੱਝਾਂ, ਸ਼ੇਰਾਂ ਨਾਲ ਲੜਦੀਆਂ ਫਿਰਦੀਆਂ। ਕਿਤੇ ਗਾਂ ਵੇਖੀ ਜੰਗਲ 'ਚ ਫਿਰਦੀ? ਬਾਹਰ ਤੋਂ ਲੋਕ ਦੁੱਧ ਪੀਂਦੇ ਆ ਤਾਂ ਗਾਈਆਂ ਦਾ ਪੀਂਦੇ ਆ, ਕਿਉਂਕਿ ਗਾਂ ਦਾ ਜਿਹੜਾ ਦੁੱਧ ਆ ਉਹ ਪੀਣ ਦੇ ਲਾਇਕ ਆ। ਮੱਝ ਦਾ ਦੁੱਧ ਪੀਣ ਦੇ ਲਾਇਕ ਨਹੀਂ, ਦਿਮਾਗ ਨੂੰ ਡੱਲ ਕਰਦਾ। ਅਸੀਂ ਕਹਿੰਦੇ ਪੀਣਾ ਹੀ ਮੱਝ ਦਾ। ਸਾਡੇ ਪੰਜਾਬ ਤੋਂ ਛੁੱਟ ਬਾਹਰ ਬੱਚਿਆਂ ਨੂੰ ਸਭ ਗਾਂ ਦਾ ਦੁੱਧ ਪਿਆਉਂਦੇ ਆ। ਕੇਰਲਾ ਵਾਲੇ ਮੱਝ ਦਾ ਦੁੱਧ ਘਰੇ ਨਹੀਂ ਵੜਨ ਦਿੰਦੇ, ਸਾਰੇ ਡਾਕਟਰ ਹੀ ਆ ਬਾਈ। ਜਿਹੜੇ ਮਰਜ਼ੀ ਦੇਸ਼ ਚ ਉੜ ਜਾ, ਤੈਨੂੰ ਡਾਕਟਰ ਕੇਰਲਾ ਦਾ ਮਿਲੂ। ਤੇ ਜਿਹੜੇ ਮਰਜ਼ੀ ਮੁਲਕ ਚ ਉੜ ਜਾ, ਪੰਗੇ ਲੈਣ ਵਾਲਾ ਤੈਨੂੰ ਪੰਜਾਬੀ ਮਿਲੂ। ਠੀਕ ਆ? ਪਤਾ ਨਹੀਂ ਬੇਲਚਾ ਕਿਹਦੇ ਧਰ ਦਿੰਦਾ ਸਿਰ ਖੋਲ੍ਹ ਕੇ, ਬਾਅਦ ਚ ਸੋਚਦਾ ਕੋਈ ਨੀ, ਕੋਈ ਨੀ, ਦੇਖੀ ਜਾਊ ਜਿਹੜਾ ਕੁਛ ਹੋਊ। ਕਿਉਂਕਿ ਮੱਝ ਦੇ ਦੁੱਧ ਦੇ ਪੁਆੜੇ ਆ, ਦਿਮਾਗ ਖੁੱਲ੍ਹਣ ਹੀ ਨਹੀਂ ਦਿੰਦਾ। ਹੈਂ, ਜਿਹੋ ਜਿਹਾ ਆਪ ਸੋਚਦੀ ਉਹੋ ਜਿਹਾ ਸਾਨੂੰ ਕਰ ਦਿੰਦੀ ਉਹ। ਸਭ ਤੋਂ ਵੱਧ ਜੇ ਮਾਸ ਹੈ, ਮਾਸ ਖਾਂਦੇ ਆ ਜਿਹੜੇ ਅਰਬੀ ਲੋਕ ਆ ਜਾਂ ਦੂਜੇ ਆ, ਗਊ ਦਾ ਖਾਂਦੇ ਆ ਨਾ, ਇਹਨੂੰ ਨੈੱਟ ਤੇ ਕੱਢ ਕੇ ਸਰਚ ਕਰ ਲਓ। ਜੇ ਮਾਸ ਖਾਣ ਯੋਗ ਮੰਨਿਆ ਗਿਆ ਤਾਂ ਇਕੱਲੇ ਇਹਦਾ ਬੀਫ ਹੈ, ਹੋਰ ਕੋਈ ਮਾਸ ਖਾਣ ਯੋਗ ਨਹੀਂ ਹੈ। ਆਪਾਂ ਐਵੇਂ ਕੁਕੜੀਆਂ ਖਾਈ ਜਾਂਦੇ ਆ, ਘੁੰਗਾਰਾਂ ਵਾਲੀਆਂ, ਐਵੇਂ ਬੱਕਰੇ ਝਟਕਾਈ ਜਾਂਦੇ ਆ। ਮੇਰੇ ਵਰਗਾ ਖਾ ਕੇ ਬਰੈਲਰ ਮੁਰਗਾ ਚਾਰ ਘਰਾਂ ਨੂੰ ਲਲਕਾਰੇ ਮਾਰੀ ਜਾਊ, ਤੜਕੇ ਲੈ ਮੈਂ ਤਾਂ ਤਾਕਤ ਚ ਹੋ ਗਿਆ। ਤੇ ਦੱਸ ਮੁਰਗੇ 'ਚ ਕਿਹੜੀ ਜਾਨ ਸੀ ਜਿਹੜੀ ਤੇਰੇ 'ਚ ਪਾਤੀ ਉਹਨੇ? ਉਹਦੇ 'ਚ ਆਪਦੇ 'ਚ ਕੀ ਆ ਵਿਚਾਰੇ 'ਚ? ਐਵੇਂ ਜਾਨ ਲੈ ਲਈ ਉਹਦੀ ਗਰੀਬ ਦੀ। ਹੈਂ?
ਉਹਦੇ ਚ ਕਿੱਥੇ ਜਾਨ ਹੈ ਜਿਹੜੀ ਆਪਣੇ ਚ ਪਾ ਦੂ? ਉਹਦੇ ਐਵੇਂ ਆਪਾਂ ਪਾਪ ਕਰੀ ਜਾਂਦੇ ਬਸ। ਉਹਦੇ ਜਿਹੜੀਆਂ ਚੀਜ਼ਾਂ ਸੀ ਖਾਣ ਵਾਲੀਆਂ, ਉਹ ਤਾਂ ਸਾਨੂੰ ਖਾਣ ਹੀ ਨਹੀਂ ਦਿੱਤੀਆਂ ਉਹਨਾਂ ਨੇ। ਕਹਿੰਦੇ ਇਹ ਤਾਂ ਤੁਹਾਡੀ ਮਾਤਾ ਜਾਂ ਤੁਰੇ ਫਿਰੋ, ਪੈਰੀਂ ਹੱਥ ਲਾਈ ਜਾਓ ਉਹਦੇ। ਹੈਂ, ਉਹ ਆਪ ਖਾ ਗਏ, ਜਿਹੜੇ ਕੁੱਕੜ ਸੀ ਸਾਨੂੰ ਦੇ ਕੇ ਕਹਿੰਦੇ ਖਾਈ ਚੱਲੋ। ਅਗੇ ਜੇ ਕਿਸੇ ਨੂੰ ਪੁੱਛ ਲਾ, ਕਹਿਣਗੇ ਫਿਰ ਹੋਰ ਕੁੱਕੜ ਤੋਂ ਕਰਾਉਣਾ ਕੀ ਹੈ? ਤੇ ਮੈਂ ਕਿਹਾ ਆਪਾਂ ਤੋਂ ਕੀ ਕਰਾਉਣਾ? ਐਵੇਂ ਵੱਜਦੇ ਫਿਰਦੇ ਆ, ਫਿਰ ਆਪਾਂ ਨੂੰ ਵੀ ਵੱਢ ਕੇ ਖਾ ਲਵੇ ਕੋਈ। ਐਂ ਤਾਂ ਕਿਸੇ ਦਾ ਵੀ ਕੋਈ ਕੰਮ ਨਹੀਂ, ਪਰ ਜਿਹੜਾ ਵੀ ਰੱਬ ਨੇ ਜੀਵ ਬਣਾਇਆ ਧਰਤੀ ਤੇ, ਉਹਦੀ ਜੂਨੀ ਬਣਾਈ ਆ, ਉਹ ਆਪ ਦੀ ਕਿਰਿਆ ਭੋਗ ਕੇ ਜਾਊਗਾ ਯਾਰ। ਪਰ ਅਸੀਂ ਭੋਗਣ ਨਹੀਂ ਦਿੰਦੇ। ਅਸੀਂ ਰੱਬ ਨਾਲੋਂ ਜ਼ਿਆਦਾ ਵੱਡੇ ਹੋ ਗਏ, ਅਸੀਂ ਤਾਂ ਆਪ ਹੀ ਤਿਆਰ ਕਰ ਲਏ ਇਹ। ਬਲਬ ਲਾ ਲਾ ਕੇ ਮਸ਼ੀਨਾਂ ਨਾਲ ਚੂਚੇ ਤਿਆਰ ਕਰ ਲਏ ਯਾਰ। ਲੈ ਕਹਿੰਦੇ ਅਮਰੀਕਾ ਨੇ ਬੰਦਾ ਬਣਾ ਲਿਆ, ਜਾਨ ਪਾਉਣ ਵਾਲੀ ਰਹਿੰਦੀ ਆ। ਮੈਂ ਕਿਹਾ ਤੂੰ ਰੱਬ ਦੂਜੀ ਵੀ ਕੱਢ ਲੂ ਜਿਹੜੀ ਤੁਹਾਡੇ ਕੋਲ ਹੈਗੀ ਆ। ਹੈਂ, ਜਿੱਦੇ ਉਹਦੀ ਤੀਜੀ ਅੱਖ ਖੁੱਲੀ, ਜਿਉਣਾ ਹੀ ਕੁਛ ਨਹੀਂ ਤੁਹਾਡੇ ਇੱਥੇ। ਤੇ ਮੇਰੀ ਆਹ ਬਜ਼ੁਰਗੋ 2024 ਚ ਵੀਡੀਓ ਪਾਈ ਵੀ ਹੈ ਚੜ੍ਹਦੇ ਚ, ਵੀ 25 ਚ ਚੱਲ ਪੈਣਾ ਕੰਮ, ਪਾਣੀ ਧਾਣੀ ਆਉਣਗੇ, ਬਿਮਾਰੀਆਂ ਫੈਲਣਗੀਆਂ। ਕਰੋਨਾ ਤਾਂ ਕੁਛ ਵੀ ਨਹੀਂ ਸੀ, ਉਦੋਂ ਵੀ ਭਿਆਨਕਰ ਬਿਮਾਰੀਆਂ ਆਉਣੀਆਂ। ਦੁਨੀਆ 26 ਤੱਕ ਅੱਧੋਂ ਜ਼ਿਆਦੇ ਬਿਲੇ ਲੱਗ ਜਾਣੀ ਹੈ, ਇਹ ਬਾਣੀ ਕਹਿੰਦੀ ਹੈ। ਜੋ ਕੁਛ ਅੱਜ ਤੱਕ ਸਾਡੇ ਗੁਰੂਆਂ ਨੇ ਕਿਹਾ, ਇਹ ਹੋਇਆ ਹੈ ਤੇ ਹੋਣਾ ਹੈ। ਇਹ ਇੱਕ ਊੜੀਆ ਭਾਸ਼ਾ ਦਾ ਹੋਇਆ ਬਾਬਾ ਗੇਂਦਾ, ਉਹਨੇ ਊੜੀਆ ਭਾਸ਼ਾ ਦੇ ਵਿੱਚ ਲਿਖਿਆ ਸੀ, ਆਪਦੀ ਕਿਤਾਬ ਲਿਖੀ ਸੀ, ਉਹਦੀ ਟਰਾਂਸਲੇਟ ਹੁਣ ਕਰੀ ਹੈ ਇਹਨਾਂ ਨੇ। ਉਹਨੇ ਉਦੋਂ ਲਿਖਿਆ ਸੀ 400 ਸਾਲ ਪਹਿਲਾਂ ਵੀ ਭਿੰਡਰਾਂ ਵਾਲਾ ਆਊਗਾ, ਠੀਕ ਹੈ, ਰੰਡੀ ਦਾ ਰਾਜ ਹੋਊਗਾ, ਫੌਜਾਂ ਚੜ੍ਹਨਗੀਆਂ, ਦਰਬਾਰ ਸਾਹਿਬ ਹੋਊਗਾ। ਉਦੋਂ ਕਿਹੜਾ ਸੀਗਾ? ਕੁਛ ਨਹੀਂ ਸੀ, ਉਹ ਤਾਂ ਭਿੰਡਰਾਂ ਵਾਲਾ ਵੀ ਹੈ ਨਹੀਂ ਸੀ, ਕੱਖਾ ਨਹੀਂ ਸੀ। ਉਹਨੂੰ ਕਿਵੇਂ ਪਤਾ ਸੀਗਾ ਉਦੋਂ ਵੀ ਆਏਂ ਆਏਂ ਹੋਊਗਾ, ਐ ਫੌਜ ਚੜੂਗੀ, ਨਹੀਂ ਮੰਨੂਗਾ, ਸਭ ਤੋਂ ਵੱਧ ਫੌਜ ਮਾਰੂਗਾ? ਉਵੇਂ ਹੀ ਹੋਇਆ। ਫੇਰ ਉਹਨੇ ਆਹ ਕਿਹਾ ਸੀਗਾ ਵੀ 10 ਮੁਸਲਮਾਨ ਦੇਸ਼ ਇੰਡੀਆ ਨਾਲ ਲੜਨਗੇ, ਵਿੱਚ ਪਾਕਿਸਤਾਨ ਹੋਊਗਾ, ਵਿੱਚ ਚੀਨ ਹੋਊਗਾ। ਉਦੋਂ ਕਿਹੜੇ ਸੀਗੇ? ਨਾ ਪਾਕਿਸਤਾਨ ਸੀ ਨਾ ਚੀਨ ਸੀ, ਉਹ ਤੋਂ ਬਾਅਦ ਚ ਬਣਦੇ ਆ। ਤਾਂ ਜਿਹੜਾ ਕੁਛ ਲਿਖ ਗਏ ਆ, ਜੇ ਕਿਸੇ ਤੇ ਕੋਈ ਗਿਆਨ ਸੀ, ਕਹਿੰਦੇ ਅੱਖੋਂ ਮਨਾਖਾ ਸੀ ਉਹ ਪਹਿਲਾਂ ਤੋਂ ਹੀ।
ਵਿਖਾਉਂਦੇ ਟੀਵੀ 'ਚ।
ਠੀਕ ਹੈ ਨਾ? ਉਹਨੇ ਲਿਖਿਆ ਸੀਗਾ ਵੀ 26 ਅੰਤ ਹੈ, 12 ਕੋਹ ਤੇ ਦੀਵਾ ਜਗਣਾ ਹੈ, ਮਾਰਨਾ ਵੀ ਸਾਨੂੰ ਪਾਣੀ ਨੇ ਹੈ। ਉਹ ਕਿਵੇਂ? ਭਾਖੜਾ ਡੈਮ ਸਾਡੇ ਪੰਜਾਬ 'ਚ ਹੈ, ਇੱਕ ਥੋੜੀ ਦੂਰੀ ਆ, ਬਾਰਡਰ ਜਿਹਾ ਬਣਾਇਆ ਕਹਿਣ ਨੂੰ ਹੀ। ਤੇ ਮਾਰਦਾ ਕਿਹਨੂੰ ਆ? ਸਾਨੂੰ। ਲਾਈਟ ਕਿੱਥੇ ਜਾਂਦੀ ਆ? ਦਿੱਲੀ। ਉਹਦੇ ਨੌਕਰੀਆਂ ਕੌਣ ਕਰਦੇ ਆ? ਦਿੱਲੀ ਵਾਲੇ। ਸਾਡਾ ਤਾਂ ਇੱਕ ਵੀ ਨਹੀਂ। ਪਹਿਲਾਂ ਸਾਡੇ ਸੀਗੇ, ਹਟਾ ਤੇ।
ਸਾਰਾ ਡਾਟਾ ਉਹਦਾ ਨੈੱਟ ਤੇ ਚੜਾਇਆ ਜਾਂਦਾ ਸੀਗਾ, ਬੰਦ ਕਰਤਾ। ਕਦੋਂ? ਜਦੋਂ ਪਟਿਆਲੇ ਪਾਣੀ ਆਇਆ। ਜਿਹੜੇ ਮਾਹਰ ਸੀ ਉਹਨਾਂ ਨੇ ਉਦੋਂ ਡਾਟਾ ਕੱਢ ਲਿਆ। ਉਹ ਕਹਿੰਦੇ ਵੀ ਇੰਨੇ ਕਿਉਂ ਪਾਣੀ ਪਿੱਛੋਂ ਆਇਆ, ਤੁਸੀਂ ਅੱਗੇ ਘੱਟ ਕਿਉਂ ਕੀਤਾ? ਤੁਸੀਂ ਅੱਗੇ ਓਨਾ ਹੋਰ ਵਧਾਉਣਾ ਸੀ, ਤੁਸੀਂ ਵਧਾਉਣ ਦੀ ਬਜਾਏ ਘਟਾਤਾ। ਫਿਰ ਇਕੱਠਾ ਕਰਕੇ ਤੁਸੀਂ ਪਾਣੀਆਂ ਤੋਂ ਕਦੋਂ ਫੱਟੇ ਚੱਕ ਦੇਣ। ਆ ਸੁੱਤੇ ਪਿਆਂ ਤੋਂ ਪਾਣੀ ਆਇਆ ਉਧਰ ਮਾਝੇ ਦੇ ਵਿਚਾਰਿਆਂ ਤੋਂ ਆਪ ਦਾ ਆਪ ਨਹੀਂ ਸੰਭਾਲਿਆ ਗਿਆ, ਕਈਆਂ ਦੇ ਬੱਚੇ ਰੁੜ ਗਏ ਯਾਰ। ਅਸਲ ਸੱਚਾਈ ਸਾਡੇ ਸਾਹਮਣੇ ਆਈ ਨਹੀਂ। ਜਿਹੜੇ ਬੱਚੇ ਰੁੜ ਗਏ, ਕਿੰਨਿਆਂ ਦੇ ਨਹੀਂ ਥਿਆਏ ਜਵਾਕ, ਮਾਂ ਪਿਓ, ਪਸ਼ੂ ਤਾਂ ਵਿਚਾਰੇ ਪਤਾ ਹੀ ਨਹੀਂ ਕਿੱਧਰ ਦੇ ਕਿੱਧਰ ਗਏ ਯਾਰ। ਜਿੱਦਾਂ ਨੁਕਸਾਨ ਹੋਇਆ, ਜੇ NRI ਭਰਾ ਜਾਂ ਸਾਡੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਨਾ ਲੱਗਦੀਆਂ, ਇਹ ਤਾਂ ਪੂਰਤੀ ਹੋਣੀ ਨਹੀਂ ਸੀ। ਜ਼ੋਰ ਲਾ ਲੈਂਦੇ। ਇਹਦਾ ਜਿਉਂਦੇ ਵਸਦੇ ਰਹਿਣ ਜਿਨ੍ਹਾਂ ਦਾ ਸਾਡੇ ਲਈ ਦਿਲ ਧੜਕਦਾ ਭਾਈ। ਪਰ ਸਾਨੂੰ ਹੁਣ ਬਾਣੀ ਮਗਰ ਲੱਗਣਾ ਪੈਣਾ, ਜੇ ਬਚਣਾ ਤਾਂ। ਸਾਨੂੰ ਆਪਦੇ ਬੱਚਿਆਂ ਨੂੰ ਵੀ ਇੱਧਰ ਤੋਰਨਾ ਪੈਣਾ, ਪਹਿਲਾਂ ਵਾਂਗੂ ਸਾਨੂੰ ਕਰਨਾ ਪੈਣਾ। ਬਜ਼ੁਰਗੋ, ਜਦੋਂ ਹੁਣ ਤੁਸੀਂ ਆਪਦੀ ਝਾਤ ਮਾਰੋ ਕਿ ਇਸ ਵੇਲੇ ਸਾਰੇ ਗੁਰੂ ਘਰ ਹੁੰਦੇ ਸੀ, ਬੱਚੇ ਸਾਰੇ ਗੁਰੂ ਘਰ ਬੈਠੇ ਹੁੰਦੇ ਸੀ ਇਸ ਵੇਲੇ, ਉਹ ਵੀ ਟਾਈਮ ਸੀ। ਤੇ ਅੱਜ ਕੋਈ ਹੈ ਹੀ ਨਹੀਂ, ਜਾਂਦਾ ਹੀ ਨਹੀਂ। ਟੀਵੀ ਮੂਹਰੇ ਹੁੰਦੇ ਆ ਸਾਰੇ। ਉਦੋਂ ਟੀਵੀ ਚੰਗੇ ਘਰੇ ਟੀਵੀ ਨਹੀਂ ਹੁੰਦਾ ਸੀ, ਜਮਾਂ ਗਰੀਬ ਘਰੇ ਟੀਵੀ ਹੁੰਦਾ ਸੀਗਾ। ਚੋਰੀ ਦੇਖਣ ਜਾਣਾ ਘਰਦਿਆਂ ਤੋਂ, ਤੇ ਨਾਲੇ ਉਦੋਂ ਘੁੱਟ ਕੇ ਲਿਆਉਂਦੇ ਹੁੰਦੇ ਸੀ ਰਾਤ ਨੂੰ, ਹੈਨਾ? ਜੇ ਅਗਲੇ ਨੇ ਖਬਰਾਂ ਲਾ ਲਈਆਂ ਤਾਂ ਐਂ ਬੈਠੇ ਹੋਣਾ, ਖਬਰਾਂ ਵੇਖੀ ਜਾਣੀਆਂ ਥੱਲੇ ਪੱਲੀ ਤੇ ਬਹਿ ਕੇ। ਜੇ ਅਗਲੇ ਦੀ ਮਰਜ਼ੀ ਕੁਛ ਦੇਖ ਲੇ, ਬਸ ਉਹੀ ਚੁੱਪ ਕਰਕੇ ਵੇਖੀ ਜਾਣਾ ਵੀ ਉੱਚੀ ਬੋਲੇ ਬਾਹਰ ਨਾ ਕੱਢ ਦੇ, ਹੈਂ? ਜੇ ਖਬਰਾਂ ਲਾ ਲਈਆਂ ਤਾਂ ਵੀ ਐਵੇਂ ਮਾਰੀ ਜਾਣਾ ਸਿਰ, ਵਧੀਆ ਵਧੀਆ, ਬਸ ਵੀ ਫੋਟੋ ਦਿਸੀ ਜਾਵੇ ਵੀ ਮੈਂ ਬੈਠੇ ਆ ਯਾਰ, ਇਹਨੇ ਤਾਂ ਦੇਖੀ ਜਾਂਦੇ, ਨਹੀਂ ਤਾਂ ਭਜਾ ਦੇਣਗੇ ਯਾਰ। ਉਹ ਸਾਡਾ ਇੱਕ ਬੰਦਾ ਫਿਲਮ ਵੇਖਣ ਲੱਗ ਗਿਆ, ਲੈ ਦੱਸ, ਉਹ ਐਡਾ ਅਨਪੜ੍ਹ ਬੰਦਾ, ਉਹ ਕਹਿੰਦਾ ਫਿਲਮ ਹੀ ਬਾਹਲੀ ਵੱਡੀ ਆ, ਰਾਜ ਆ ਜਾਂਦੀ ਆ, ਕਹਿੰਦਾ ਦੀ ਹੈ।
ਵਿੱਚ ਯਾਰ ਮਸਤ ਰਾਤ ਤੇ ਭਾਂਜ ਤੋਂ ਤੇਰੀ ਮਾਸੀ ਨਾਲ ਬੇੜਾ ਗਰਕ ਹੋ ਗਿਆ ਧਰਤੀ ਦੇ ਵਜਨ। ਧਰਤੀ ਖੜੀ ਕਿਵੇਂ ਆ, ਮੈਨੂੰ ਇਹ ਨਹੀਂ ਸਮਝ ਆਉਂਦੀ। ਤੇ ਕੁਛ ਬੰਦੇ ਜਿਹੜੇ ਹੈਗੇ ਆ ਵਿੱਚ ਰੱਬ ਦਾ ਨਾਂ ਲੈਣ ਵਾਲੇ, ਉਹਨਾਂ ਸਿਰ ਤੇ ਖੜੀ ਆ। ਉਹਨਾਂ ਦੇ ਮੋਢੇ ਚੱਲੇ ਪਏ ਹੋਣਗੇ ਵੀ ਇੰਨਾ ਵਜਨ ਹੁਣ ਅਸੀਂ ਵੀ ਕਿਵੇਂ ਝੱਲੀਏ, ਕੱਢਣ ਵਾਲੀ ਆ ਮੋਢਾ ਉਹ ਵੀ ਕੱਢੋ। ਉਦੋਂ ਮੋਢਾ ਕਢਾ ਕੇ ਡਾਵਾਂ ਡੋਲ ਹੋ ਗਈ, ਕਰੀਬ ਕਰਾਂਗੇ। ਤੇਰਾ ਖਸਕਾ ਜਿਹਾ ਆਉਣਾ ਜਿਵੇਂ ਦਾਣੇ ਛੱਡਦੀਆਂ ਹੁੰਦੀਆਂ ਗਾਜ ਕੁੱਕੜੀਆਂ, ਬਸ ਇੱਕ ਦੂਜੇ ਦੇ ਵੱਜਾਂਗੇ ਡੱਬੇ ਵਾਂਗੂ, ਚੱਲ ਹੋ ਗਏ ਹੋ ਗਏ। ਅੱਗੇ ਕਹਿੰਦੇ ਧਰਤੀ ਤੋਂ ਗਿੱਟਮਿੱਟ ਕੇ ਜਿਉਂਦੇ ਆ, ਫਿਰ ਥੱਲੇ ਵਾਲੇ ਕਹਿਣਗੇ ਤਾਂਹ ਵਾਲੇ ਬੰਦੇ ਥੱਲੇ ਆਏ ਆ, ਆਪਾਂ ਥੱਲੇ ਜਾ ਵੜੀਏ। ਆਹ ਕੁਛ ਹੋਣਾ ਸਾਡੇ ਨਾਲ ਭਾਈ ਜੀ, ਰੱਬ ਦੇ ਮੰਗਤਾਂ ਨੂੰ ਪਾਸਿਆਂ ਤੇ ਰੱਬ ਦਾ ਨਾਂ ਲਈਏ, ਸਾਡੇ ਬੱਚੇ ਰਹਿਣ। ਸਾਡੇ ਲੋਕ ਪਹਿਲਾਂ ਵਾਲੇ ਕਿੰਨੇ ਸੌਖੇ ਸੀ ਬਜ਼ੁਰਗੋ। ਤੁਹਾਡੇ ਤੇ ਜਵਾਨੀ ਜਦੋਂ ਕਿਹੜੀ ਗੱਡੀ ਸੀ, ਕਿਹੜਾ ਮੋਟਰਸਾਈਕਲ ਸੀ, ਕਿਹੜੀ ਕੋਠੀ ਸੀ, ਹੈਂ, ਕਿਹੜੀ ਕੁਰਸੀ ਸੀ ਤੁਹਾਡੇ ਕੋਲੇ, ਕੱਚੇ ਘਰ ਸੀ, ਅੱਡੀਆਂ ਤੇ ਬਹਿੰਦੇ ਸੀ, ਨੀਕਰਾਂ 'ਚ ਸਕੂਲ ਜਾਂਦੇ ਸੀ। ਡਿਪਰੈਸ਼ਨ ਦਾ ਪਤਾ ਹੀ ਨਹੀਂ ਹੁੰਦਾ ਕੀ ਹੈ। ਹੁਣ ਗੱਡੀ ਵੀ ਘਰੇ ਆ, ਮੋਟਰਸਾਈਕਲ ਵੀ ਘਰੇ ਆ, ਕੋਠੀ ਵੀ ਪਾਈ ਆ, ਏਸੀ ਵੀ ਲੱਗਿਆ, ਡਿਪਰੈਸ਼ਨ ਫੇਰ ਵੀ ਹੈ। ਹੁਣ ਹੋਰ ਚਾਹੀਦਾ ਕੀ ਹੈ? ਡਿਪਰੈਸ਼ਨ ਤਾਂ ਉਦੋਂ ਬਾਹਲਾ ਹੈ। ਉਦੋਂ ਹੁੰਦਾ ਕੁਛ ਨਹੀਂ ਤੇ ਡਿਪਰੈਸ਼ਨ ਦਾ ਪਤਾ ਹੀ ਨਹੀਂ ਸੀ ਵੀ ਕੀ ਹੁੰਦਾ। ਸਹੁਰੀ ਜਾਣਾ ਬੰਦੇ ਨੇ, ਦੋ ਜਵਾਕ ਸਾਈਕਲ ਤੇ ਬਿਠਾ ਕੇ, ਤੀਜੀ ਘਰ ਵਾਲੀ ਬਿਠਾ ਕੇ, ਪਾਟੇ ਵੇ ਕੱਪੜੇ ਪਾਏ ਹੋਏ, ਸਹੁਰੀ ਜਾਣਾ ਤੇ ਸਾਰੀਆਂ ਬੁੜੀਆਂ ਚੁੱਲ੍ਹੇ 'ਚ ਸਮਾਨ ਬਣਾਉਣ ਲੱਗ ਜਾਂਦੀਆਂ ਸੀ, ਪ੍ਰਾਹੁਣਾ ਆਇਆ। ਕਿਸੇ ਨੂੰ ਕੋਈ ਮਤਲਬ ਨਹੀਂ, ਨਾ ਉਹਦੇ ਕੱਪੜਿਆਂ ਤੱਕ ਨਾ ਸਾਈਕਲ ਤੱਕ, ਬਸ ਇੰਨਾ ਪਤਾ ਹੁੰਦਾ ਸੀ ਕਿ ਪ੍ਰਾਹੁਣਾ ਆਇਆ, ਐਡੀ ਇੱਜ਼ਤ ਸੀ। ਹੁਣ ਤੁਸੀਂ ਜਿਹੋ ਜਿਹਾ ਸਾਧਨ ਲਿਜਾਓਗੇ ਉਹੋ ਜਿਹੀ ਇੱਜ਼ਤ ਹੈ ਰਿਸ਼ਤੇਦਾਰੀ। ਜਿਹੋ ਜਿਹੇ ਕੇਲੇ ਲੈ ਗਏ ਉਹੋ ਜਿਹਾ ਮੂਹਰੇ ਸੇਵਾ ਹੋਣੀ ਹੈ। ਨਾ ਬੁਲਾਉਣਾ ਤਾਂ ਕਿਸੇ ਨੂੰ ਹੈ ਹੀ ਨਹੀਂ ਇੱਕ ਦੂਜੇ ਨੂੰ, ਬਸ ਉਧਰੋਂ ਆਪਦਾ ਫੋਨ ਲੈ ਕੇ ਬਹਿ ਜਾਂਦਾ ਜਿਹੜਾ ਰਿਸ਼ਤੇਦਾਰ ਜਾਂਦਾ, ਆਪਦਾ ਐਂ ਬੈਠੇ ਰਹਿੰਦੇ ਆ। ਹਾਂ ਠੀਕ ਆ ਸਾਰੇ ਬਸ, ਹਾਂ 2 ਘੰਟੇ ਇੱਥੇ ਲਾ ਕੇ ਚੰਗਾ ਭੂਆ ਮੈਂ ਤਾਂ ਜਾਂਦਾ ਫਿਰ ਹਨਾ, ਨਾ ਕਿ ਅਗਲੇ ਦੀ ਨਾ ਪਿਛਲੇ ਦੀ, ਵੀ ਸਾਰੇ ਇਹੀ ਵੇਖਣਾ ਸੀ, ਆਪਦੇ ਘਰੇ ਵੇਖ ਲੈ ਤਾਂ ਬਹਿ ਕੇ ਇੱਥੇ ਹੀ ਵੇਖਣਾ ਹੈ। ਹੈਂ, ਜਾਂ ਮਰਗ ਤੇ ਉੱਠ ਜਾ ਕੇ ਇਹਦੇ ਜਾ ਗਾ ਪੁੱਛ ਲੈਣ ਬਈ ਇਹਨੂੰ ਕੀ ਹੋ ਗਿਆ, ਨਾ ਬੜਾ ਬੁਰਾ ਹਾਲ ਆ ਬਈ, ਆਹ ਦੇਖ ਲੈ ਇੱਕ ਆਹ ਫਲਾਨੇ ਥਾਂ ਮਰ ਗਿਆ ਬਈ, ਆਏਂ ਹੋਇਆ, ਜਿਹੜਾ ਕੋਲੇ ਮਰਿਆ ਪਿਆ ਉਹਦੀ ਵੀ ਗੱਲ ਕਰ ਲੋ। ਹੋਰ ਹੀ ਕੱਢ ਕੱਢ ਵਿਖਾਈ ਜਾਂਦੇ ਉਹਨਾਂ ਨੂੰ, ਇਹ ਤਾਂ ਉਹਨਾਂ ਨੇ ਵੀ ਵੇਖ ਹੀ ਲੈਣੇ ਆ।
ਸਾਡੇ ਲੋਕਾਂ ਨੂੰ ਹੁਣ ਹੋਰ ਹੀ ਹੋ ਗਿਆ। ਇੱਕ ਘਰੇ ਅਸੀਂ ਬਹਿਣ ਉੱਠ ਗਏ, ਮੈਂ ਤੇ ਮੇਰਾ ਦੋਸਤ ਮਿੰਟੂ, ਉਹਨਾਂ ਦੇ ਦੋ ਮੌਤਾਂ ਹੋਈਆਂ ਘਰੇ ਯਾਰ, ਤੇ ਉਹ ਭੁੱਲ ਹੀ ਗਏ ਮੌਤਾਂ ਹੋਈਆਂ ਮੈਨੂੰ ਵੇਖ ਕੇ ਯਾਰ। ਸੈਲਫੀਆਂ ਲੈਣ ਲੱਗ ਗਏ ਪਤੰਦਰ, ਬਾਹਲਾ ਵੇਹਨੇ ਵੀ ਬਾਬਾ ਤੈਨੂੰ ਆਈਂ ਯਾਰ ਇੱਧਰ ਨੂੰ ਮਾੜਾ ਜਿਹਾ। ਆ ਜਾ ਓਏ, ਤੂੰ ਵੀ ਆ ਜਾ। ਆ ਜਾ। ਬਹੁਤ ਚੰਗੇ ਗੱਲ ਬਾਪੂ ਐ, ਬਾਬਾ ਐ ਖੜੀ। ਗੱਡੀ ਫੋਟੋ ਤੋਂ ਦੂਜੇ ਆ ਗਈ। ਹਾਏ ਬਾਬਾ ਕਿਹੜੇ ਮੌਕੇ ਆ ਗਿਆ ਸਾਡੇ ਘਰੇ। ਬਾਬਾ ਮਰ ਜਾਏ। ਵਿੱਚੇ ਸੈਲਫੀਆਂ ਲਈ ਜਾਣ, ਵਿੱਚੇ ਮੈਂ ਕਿਹਾ ਸਹੁਰੇ ਦੇ ਇੱਕ ਬੰਦ ਕਰ ਲੋ। ਹੈਂ? ਮੈਨੂੰ ਤਾਂ ਐ ਨਹੀਂ ਪਤਾ ਉਹਨਾਂ ਨੂੰ ਰੋਂਦੇ ਕਿ ਮੈਨੂੰ ਰੋਂਦੇ ਆ। ਹੈਂ? ਵੀ ਬਾਬਾ ਸਾਡੇ ਘਰੇ ਕਾਹਤੋਂ ਆ ਗਿਆ, ਕਿ ਤਾਂ ਚੀਕਾਂ ਮਾਰਦੇ ਆ। ਵਿੱਚੇ ਫੋਟੋ, ਵਿੱਚੇ ਰੋਣ, ਸਮਝ ਹੀ ਨਾ ਆਵੇ ਹੋਈ ਕੀ ਜਾਂਦਾ। ਐ ਨਹੀਂ ਲੋਕਾਂ ਨੂੰ ਮਰਿਆ ਮੁਰਿਆਂ ਦਾ ਕੋਈ। ਕੇਰਾਂ ਫੂਕਤਾ, ਘਰ ਖਾਲੀ ਹੋ ਗਿਆ, ਕਹਿਣਗੇ ਵਜਨ ਚੱਕਿਆ ਗਿਆ, ਮੰਜਾ ਡਾਹ ਓਏ। ਹੈਂ, ਭੈਣ ਦੀਆਂ ਟੰਗੇ ਹੀ ਆ, ਫਿਰ ਤੁਰਨਾ ਹੀ ਆ, ਸਾਰਿਆਂ ਨੇ ਜਾਣਾ। ਆ ਠੀਕ ਆ, ਬਹਿ ਜਾਓ। ਬਸ, ਬਹਿ ਜਾਂਦੇ ਆ ਰੱਬ ਦਾ ਨਾਂ ਲੈ ਕੇ। ਆ ਹੌਲੀ ਹੌਲੀ ਫੁੱਲ ਵੀ ਇੱਥੇ ਦੱਬਣ ਲੱਗ ਜਾਣਾ, ਕਿਤੇ ਨਹੀਂ ਕਿਸੇ ਨੇ ਲਿਜਾਣੇ। ਇਹ ਕਿਹੜਾ ਕਹਿਣਗੇ ਭੱਜਦਾ। ਉਹ 10 ਕੁਆਂਟਲ ਲੱਕੜਾਂ 'ਚ ਟਕਾ ਕੇ ਮਚਾ ਕੇ ਆਉਂਦੇ ਆ, ਕੋਈ ਕਰਮਾਂ ਸੇਤੀ ਹੱਡੀ ਰਹਿ ਜਾਂਦੀ ਐ ਵਿੱਚ ਜਿਹੜੀ ਹੱਥ ਆਉਂਦੀ ਐ। ਤੇ ਸਿਆਣਾ ਕਹੂਗਾ, ਤੁਹਾਡੇ ਵਾਲਾ ਮਗਰ ਫਿਰਦਾ। ਮੈਂ ਕਿਹਾ ਸਾਡੇ ਵਾਲਾ ਤਾਂ ਸਹੁਰੇ ਦੇ ਐਂ ਕਰਤਾ ਲਾਲ ਲੋਹੇ ਵਾਂਗੂ। ਹੈਂ? ਉਹਨਾਂ ਦਾ ਇਹਨਾਂ ਨੇ ਸਹੁਰੇ ਦੇ ਅੰਗ ਅੰਗ ਮਚਾਤਾ ਤਾਂ ਤੂੰ ਹਜੇ ਤੁਰਿਆ ਫਿਰਦਾ। ਉਹ ਹੁਣ ਕਿਵੇਂ ਤੁਰਨ ਜੋਗਾ, ਉਹਦਾ ਧਰਤੀ ਵੱਲ ਝਾਕਦਾ ਵੀ ਨਹੀਂ ਦੁਬਾਰਾ, ਜਿਹੜੇ ਹਿਸਾਬ ਨਾਲ ਉਹਨੂੰ ਅੱਗ ਚੜਾਇਆ ਇਹਨਾਂ ਨੇ। ਹੈਂ? ਗੱਲ ਇਹ ਹੈ, ਇੱਥੇ ਤੁਰਿਆ ਫਿਰਦਾ ਜੀ। ਚੰਗਾ ਭਾਈ, ਮੈਂ ਕਿਹਾ ਫਿਰ ਅਸੀਂ ਤਾਂ ਹੁਣ ਹੋਰ ਕੀ ਕਰੀਏ, ਅਸੀਂ ਤਾਂ ਚੰਗੀ ਤਰ੍ਹਾਂ ਮਚਾਇਆ ਸੀਗਾ, ਹੁਣ ਜੇ ਫੇਰ ਵੀ ਮਗਰ ਆ ਗਿਆ ਫੇਰ ਤਾਂ ਹੁਣ ਬੇਵਾਹ ਯਾਰ, ਹੁਣ ਦੁਬਾਰਾ ਕਿਵੇਂ ਅੱਗ ਲੱਗੀ ਉਹਨੂੰ। ਉਹਨਾਂ ਨੇ ਆਪਦਾ ਢਕਵਾਂਜ ਚਲਾਇਆ ਭਰਾਵਾ, ਕੋਈ ਮੋਗੇ ਵਾਲੇ ਦੇ ਮਗਰ ਨਿਹੰਗ ਪੈ ਗਏ, ਕਹਿੰਦੇ ਵੀ ਬੰਦ ਕਰੋ ਇਹਦਾ ਸਿਲਸਿਲਾ। ਬੰਦ ਨਾ ਕਰੋ, ਮੈਂ ਕਿਹਾ ਮੈਨੂੰ ਬਿਠਾ ਦਿਓ, ਮੈਨੂੰ ਵੀ ਲਾ ਲੈਣ ਦਿਓ ਮਹੀਨਾ ਕੁ, ਮੈਂ ਕਿਹਾ ਮੈਂ ਬਾਬਾ ਬਣ ਜਾਂਦਾ ਉਹਦੀ ਥਾਂ ਤੇ, ਪਰ ਉਵੇਂ ਜੇ ਤਾਂ ਨਹੀਂ ਹੋਣਾ ਐਵੇਂ। ਆ ਜਾਓ ਵੀ ਆ ਜਾਓ। ਭੈਣ ਦੇ ਜਿੰਨੇ ਜਨਾਨੇ ਮੇਰੇ ਸਾਲੇ ਦੇ ਬਾਬੇ ਆ ਗਏ। ਹੈਂ? ਦੱਸ ਤੁਸੀਂ ਜਾਵੇ ਵੀ ਤੁਹਾਡੀ ਕਮੀ ਸੀ ਬਾਬਿਆਂ ਨੂੰ। ਹੈਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਜਿਹੜੀ ਜਮਾ ਜਨਾਨੀ ਸਿਰੇ ਦੀ ਸੱਟੀ ਵੀ ਉਹਦੇ 'ਚ ਮਾਤਾ ਆ ਜਾਂਦੀ। ਜਿਹੜਾ ਜਮਾ ਟੇਢਾ ਹੋ ਕੇ ਤੁਰੂ ਉਹਦੇ 'ਚ ਬਾਬਾ ਆ ਜਾਂਦਾ। ਮੈਂ ਕਿਹਾ ਬਾਬੇ ਨੂੰ ਵੀ ਸਿੱਧਾ ਬੰਦਾ ਪਸੰਦ ਨਹੀਂ। ਬਾਬਾ ਤੁਹਾਡੇ 'ਚ ਹੀ ਕਿਉਂ ਆਉਂਦਾ ਯਾਰ? ਗੱਲ ਇਹ ਆ ਮੁੱਕਦੀ ਵੀ ਉਹ ਬੇਸ਼ਰਮ ਹੈ। ਉਹ ਲੋਕਾਂ 'ਚ ਖੜ ਕੇ, ਜਿਵੇਂ ਹੁਣ ਮੈਂ ਤੁਹਾਡੇ ਇੰਨਿਆਂ 'ਚ ਬੋਲੀ ਜਾਂਦਾ, ਉਹ ਬੋਲ ਲੈਂਦੇ ਆ। ਉਹਨਾਂ 'ਚ ਬਾਬਾ ਆ ਗਿਆ ਬਸ। ਹੋਰ ਆਪਣੇ 'ਚ ਨਹੀਂ ਆਉਂਦਾ। ਹੋਰ ਸੁਣਾ ਸੀਰਾ ਸਿਆਂ, ਕਿਵੇਂ ਆ? ਠੀਕ ਹੈ ਜੀ, ਇਹ ਪਿੰਡ ਮਹਿਰੋਂ ਆ ਭਾਈ, ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ। ਹੋਰ ਬੱਚਿਓ ਠੀਕ ਹੈ? ਤੇ ਠੀਕ ਹੈ ਜੀ, ਫੇਰ ਮਿਲਦੇ ਆ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।